ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਕਚਰੀਂਡੇ ਅਤੇ ਪਰਮਲ ਦੀ ਸਬਜ਼ੀ। ਆਪਾਂ ਪਰਮਲਾਂ ਨੂੰ ਕੱਟ ਲਿਆ ਤੇ ਦੋ ਟਮਾਟਰ ਕੱਟ ਲਏ ਹੈ, ਦੋ ਤਿੰਨ ਮੋਟੇ-ਮੋਟੇ ਪਿਆਜ਼ ਕੱਟ ਲਏ ਆ। ਆਪਾਂ ਪਿਆਜ਼ ਨੂੰ ਮੋਟੇ-ਮੋਟੇ ਕੱਟੇ ਆ ਕਿਉਂਕਿ ਜੇ ਬਰੀਕ ਨਹੀਂ ਕੱਟਿਆ, ਕਿਉਂਕਿ ਤਰੀ ਵਾਲੀ ਸਬਜ਼ੀ ਵਿੱਚ ਜ਼ਿਆਦਾਤਰ ਬਰੀਕ ਕੱਟੇ ਹੋਏ ਪਿਆਜ਼ ਪੈਂਦੇ ਆ ਤੇ ਸੁੱਕੀ ਸਬਜ਼ੀ ਵਿੱਚ ਮੋਟੇ ਕੱਟੇ ਹੋਏ ਪਿਆਜ਼ ਹੀ ਵਰਤਦੇ ਆਪਾਂ ਜੀ। ਲਓ ਜੀ, ਆਪਾਂ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਲਿਆ ਤੇ ਇੱਕ ਕੜਛੀ ਸਰ੍ਹੋਂ ਦਾ ਤੇਲ ਪਾ ਲਿਆ। ਤੇਲ ਗਰਮ ਹੋਣ ਤੇ ਹੁਣ ਆਪਾਂ ਇਹਦੇ ਵਿੱਚ ਡੇਢ ਚਮਚ ਜੀਰੇ ਦਾ ਪਾਵਾਂਗੇ। ਹੁਣ ਆਪਾਂ ਕੜਛੀ ਨਾਲ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ। ਲਓ ਜੀ, ਆਪਣਾ ਜੀਰਾ ਭੁੰਨ ਚੁੱਕਿਆ। ਹੁਣ ਆਪਾਂ ਇਸ ਵਿੱਚ ਕੱਟੇ ਹੋਏ ਟਮਾਟਰ ਪਾਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਮੋਟੇ ਕੱਟੇ ਹੋਏ ਪਿਆਜ਼ ਪਾਵਾਂਗੇ। ਅਲੱਗ-ਅਲੱਗ ਥਾਵਾਂ ਤੇ ਇਸ ਨੂੰ ਜੀ ਅਲੱਗ-ਅਲੱਗ ਨਾਵਾਂ ਨਾਲ ਜਾਣਿਆ ਜਾਂਦਾ ਹੈ। ਕਈ ਥਾਵਾਂ ਤੇ ਇਸ ਨੂੰ ਪਰਮਲ ਤੇ ਕਈ ਥਾਵਾਂ ਤੇ ਪਰਵਲ ਤੇ ਕਈ ਥਾਵਾਂ ਤੇ ਕਚਰੀਂਡੇ ਬੋਲਿਆ ਜਾਂਦਾ ਹੈ। ਹਰ ਇੱਕ ਦੀ ਆਪੋ ਆਪਣੀ ਭਾਸ਼ਾ ਹੁੰਦੀ ਹੈ ਜੀ। ਲਓ ਜੀ, ਹੁਣ ਆਪਾਂ ਇਸ ਨੂੰ ਦੋ ਤਿੰਨ ਮਿੰਟ ਤੱਕ ਮਿਕਸ ਕਰਾਂਗੇ। ਲਓ ਜੀ, ਆਪਣੇ ਪਿਆਜ਼ ਦਾ ਰੰਗ ਬਦਲ ਚੁੱਕਿਆ, ਲਾਲ ਪੂਰਾ ਹੋ ਚੁੱਕਿਆ। ਹੁਣ ਆਪਾਂ ਇਸ ਵਿੱਚ ਕੱਟੇ ਹੋਏ ਪਰਮਲ ਪਾਵਾਂਗੇ। ਦੇਖੋ ਜੀ, ਕਈ ਪਰਮਲਾਂ ਦਾ ਰੰਗ ਲਾਲ ਹੈ ਤੇ ਕਈਆਂ ਦਾ ਚਿੱਟਾ ਹੈ। ਜਿਹੜੇ ਪਰਮਲਾਂ ਦਾ ਰੰਗ ਲਾਲ ਹੈ ਜੀ, ਉਹ ਥੋੜ੍ਹੇ ਜਿਹੇ ਪੱਕ ਚੁੱਕੇ ਹੈ ਤੇ ਜਿਹੜੇ ਚਿੱਟੇ ਹੈ ਉਹ ਕੱਚੇ ਹੈ। ਹੁਣ ਆਪਾਂ ਇਸ ਨੂੰ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹੈ। ਹੁਣ ਆਪਾਂ ਪਲੇਟ ਨਾਲ ਵੀਹ ਕੁ ਮਿੰਟ ਲਈ ਇਸਨੂੰ ਢੱਕ ਕੇ ਰੱਖ ਦੇਵਾਂਗੇ ਪੱਕਣ ਵਾਸਤੇ। ਲਓ ਜੀ, ਹੁਣ ਆਪਾਂ ਇਸ ਵਿੱਚ ਹਲਦੀ, ਮਿਰਚ, ਨਮਕ ਤੇ ਸਾਬਤ ਧਨੀਆ ਪਾਵਾਂਗੇ। ਤੁਸੀਂ ਆਪਣੀ ਲੋੜ ਮੁਤਾਬਕ ਵੱਧ ਜਾਂ ਘੱਟ ਮਸਾਲਾ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਆਪਾਂ ਮਸਾਲੇ ਨੂੰ ਪੱਕਣ ਲਈ ਦਸ ਕੁ ਮਿੰਟ ਰੱਖ ਦਿੱਤਾ ਸੀ। ਲਓ ਜੀ, ਆਪਣੀ ਪਰਮਲ ਬਣ ਕੇ ਤਿਆਰ ਹੈ ਤੇ ਇਹ ਪੂਰੀ ਤਰ੍ਹਾਂ ਨਰਮ ਹੋ ਚੁੱਕੇ ਹੈ।
ਦੇ ਦਿਆ ਕਰੋ ਸਾਰਾ ਭਰਦਾ। ਬਸ ਉਹਨੂੰ ਇਹੀ
ਆਪਣੀ ਸਬਜ਼ੀ ਤਿਆਰ ਹੈ ਜੀ।
ਉਹ ਤਾਂ ਇੰਨੀਆਂ ਸੁੱਖਾਂ ਸੁੱਖਦੀ ਸੀ ਵੀ ਉਹ ਪ੍ਰਾਹੁਣਾ ਜਾਵੇ।
ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂ, ਵਧੀਆ ਹਰੇਕ ਕੋਈ ਚੀਜ਼ ਨਹੀਂ ਛੱਡਦੀ ਸੀ, ਬਸ ਉਹਨੂੰ ਐਂ ਸੀ ਵੀ ਜਿਵੇਂ ਸਾਨੂੰ ਭੇਜੀ ਜਾਂਦਾ ਪ੍ਰਾਹੁਣਾ, ਉਵੇਂ ਮਗਰ ਪ੍ਰਾਹੁਣਾ ਜਾਵੇ।
ਧੰਨਵਾਦ।
ਹਾਂ।
ਹੌਲੀ ਹੌਲੀ ਜਾ।